ਫੇਵਰੇਟ ਲੱਗਾ ਕਿਉਂਕਿ ਸਾਰੀ ਫਿਲਮ ਸਾਡੇ ਅੱਖਾਂ ਦੇ ਮੂਹਰੇ ਬਣੀ ਹੈ ਤੇ ਸਾਡੇ ਲਈ ਤਾਂ ਇੱਕ ਇੱਕ ਸੀਨ ਬੜਾ ਮੈਮੋਰੇਬਲ ਹੈ, ਬਹੁਤ ਯਾਦਗਾਰ ਹੈ। ਸਾਨੂੰ ਪਤਾ ਸਾਨੂੰ ਤੇ ਪਤਾ ਸੀਗਾ, ਹੈ ਨਾ, ਬਾਕੀਆਂ ਲਈ ਉਹ ਬਹੁਤ ਬਹੁਤ ਸਰਪ੍ਰਾਈਜ਼ ਸੀਗਾ। ਤੇ ਮੇਰੇ ਨਾਲ ਮੇਰੇ ਭਾਬੀ ਬੈਠੇ ਸੀ ਤੇ ਉਹਨਾਂ ਨੇ ਵੇਖਦੇ ਸਾਰ ਕਿਹਾ, ਕਹਿੰਦੇ ਆਉਣ ਵਾਲਾ ਸਟਾਰ ਹੈ।
ਮੈਂ ਸੱਚੀ ਦੱਸਾਂ, ਮੈਂ ਆਪਣਾ ਫੋਨ ਛੱਡ ਹੀ ਦਿੱਤਾ ਸੀ ਉੱਥੇ, ਕਿਉਂਕਿ ਸਾਨੂੰ ਫੋਨ ਅੰਦਰ ਲੈ ਕੇ ਜਾਣੇ ਅਲਾਊਡ ਨਹੀਂ ਸੀਗੇ ਤੇ ਫਿਰ ਅਸੀਂ ਫੋਨ ਬਾਹਰ ਹੁੰਦੇ ਸੀਗੇ, ਅਸੀਂ ਗੱਲਾਂ ਮਾਰਨੀਆਂ। ਉਹ ਮੈਂ ਕਹਿੰਦੀ ਹਾਂ ਉਸ ਜਗ੍ਹਾ ਨਾਲ ਬਹੁਤ ਅਟੈਚਮੈਂਟ ਹੋ ਗਈ ਸੀ ਸਾਡੀ।
ਕਿਉਂਕਿ ਜਦੋਂ ਗਿੱਪੀ ਭਾਜੀ ਹੋਰੀ ਸੈੱਟ ਤੇ ਆਉਂਦੇ ਸੀ, ਸਭ ਨੂੰ ਪ੍ਰੋਪਰ ਗ੍ਰੀਟ ਕਰਦੇ ਸੀਗੇ, ਬਹੁਤ ਚੰਗਾ ਲੱਗਦਾ ਸੀਗਾ। ਬਹੁਤ ਵਧੀਆ ਲੱਗ ਰਿਹਾ ਹੈ, ਸਭ ਚੰਗੇ ਸਾਥ ਮਿਲੇ ਨੇ, ਇੰਨਾ ਪੋਜ਼ਿਟਿਵ ਮਾਹੌਲ ਹੁੰਦਾ ਸੀ ਸੈੱਟ ਤੇ, ਤੇ ਬਹੁਤ ਹੀ ਵਧੀਆ ਲੱਗ ਰਿਹਾ।
ਸਾਡੀ ਦੋਸਤੀ ਸੈੱਟ ਤੇ ਹੋਈ ਆ, ਸਾਨੂੰ ਲੱਗਦਾ ਹੁਣ ਟੁੱਟਣੀ ਹੋਈ ਨਹੀਂ। ਜਿੱਥੇ ਵੀ ਦੇਖੋਗੇ ਪਰਦੇ ਤੇ ਮੈਂ ਵੀ ਸ਼ਾਇਦ ਇਕੱਠੇ ਹੀ ਦਿਖਾਂਗੇ।
ਅੱਛਾ, ਸਕਰੀਨ ਤੇ ਦੇਖ ਕੇ ਖੁਦ ਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ। ਫਸਟ ਮੂਵੀ ਸੀ ਸਾਡੀ ਤੇ ਆਪਣੇ ਆਪ ਨੂੰ ਇੰਨੇ ਵੱਡੇ ਪਰਦੇ ਤੇ ਦੇਖਣਾ ਤੇ ਗਿੱਪੀ ਭਾਜੀ ਨਾਲ, ਨਿਮਰਤ ਮੈਮ ਨਾਲ, ਘੁੱਗੀ ਭਾਜੀ ਨਾਲ ਸਕਰੀਨ ਸ਼ੇਅਰ ਕਰਨਾ ਬਹੁਤ ਵੱਡੀ ਗੱਲ ਹੈ ਸਾਡੇ ਲਈ ਤੇ thank you ਭਾਜੀ, ਸਾਨੂੰ ਇੰਨਾ ਮੂਵੀ ਦਾ ਪਾਰਟ ਬਣਾਇਆ।
ਅੱਛਾ, ਅ, ਕੀ ਕਹੋਗੇ ਏਕਮ ਦੀ ਐਕਟਿੰਗ ਲਈ, ਕੀ ਕਹੋਗੇ? ਉਹਦਾ ਤਾਂ ਡੈਬਿਊ ਹੈ, ਹਨਾ, ਪਹਿਲੀ ਵਾਰੀ ਆਇਆ ਸਕਰੀਨ ਤੇ ਤੇ ਕਮਾਲ ਕਰ ਦਿੱਤੀ ਹੈ ਉਹਦੇ ਲਈ।
ਅ, ਜਦੋਂ ਅ, ਸਾਨੂੰ ਪਤਾ ਸਾਨੂੰ ਤੇ ਪਤਾ ਸੀਗਾ, ਹੈ ਨਾ, ਬਾਕੀਆਂ ਲਈ ਉਹ ਬਹੁਤ ਬਹੁਤ ਸਰਪ੍ਰਾਈਜ਼ ਸੀਗਾ। ਤੇ ਮੇਰੇ ਨਾਲ ਮੇਰੇ ਭਾਬੀ ਬੈਠੇ ਸੀ ਤੇ ਉਹਨਾਂ ਨੇ ਵੇਖਦੇ ਸਾਰ ਕਿਹਾ, ਕਹਿੰਦੇ ਆਉਣ ਵਾਲਾ ਸਟਾਰ ਹੈ। ਤੇ ਬਹੁਤ ਹੀ ਵਧੀਆ ਲੱਗਿਆ, ਉਹਦੀ ਐਕਟਿੰਗ ਬਹੁਤ ਸੋਹਣੀ ਹੈ, ਬਹੁਤ ਨਿਖਰ ਕੇ ਆਉਣਾ ਉਹਨੇ ਅੱਗੇ।
ਅੱਛਾ, ਇੱਕ ਚੀਜ਼ ਦੇਖੀ ਗਈ ਹੈ ਫਿਲਮ ਦੇ ਵਿੱਚ, ਜਿੰਨਾ ਐਕਸ਼ਨ ਅਸੀਂ ਗਿੱਪੀ ਸਰ ਹੋਣਾ ਦਾ ਦੇਖਿਆ, ਨਾਲ ਨਿਮਰਤ ਦਾ ਵੀ ਐਕਸ਼ਨ ਦੇਖਿਆ ਹੈ, ਹਨਾ। ਜਿਵੇਂ ਅਸੀਂ ਮੰਨਦੇ ਆ ਵੀ ਸਿੱਖੀ ਦੇ ਵਿੱਚ ਵਾਕਈ ਬਰਾਬਰ ਦਾ ਦਰਜਾ ਦਿੱਤਾ ਗਿਆ ਹੈ, ਹਨਾ, ਮੈਨ ਵੂਮਨ ਨੂੰ, ਤੇ ਉਹ ਚੀਜ਼ ਦੇਖ ਕੇ ਖੁਦ ਨੂੰ ਕਿੰਨਾ ਕੁ ਪ੍ਰਾਊਡ ਹੁੰਦਾ ਹੈ ਤੇ ਜਿਹੜੇ ਸੀਨਸ ਦੇਖੇ ਨੇ ਸਕਰੀਨ ਦੇ ਉੱਤੇ, ਕਿੱਦਾਂ ਲੂੰ ਕੰਡੇ ਖੜੇ ਕਰਨ ਵਾਲੇ ਸੀਨ ਨੇ, ਕਿਹੜਾ ਸੀਨ ਫੇਵਰੇਟ ਲੱਗਾ ਤੇ ਕਿੰਨਾ ਕੁ ਪ੍ਰਾਊਡ ਫੀਲ ਹੁੰਦਾ?
ਅ, ਕੋਈ ਐਵੇਂ ਨਹੀਂ ਕਹਿ ਸਕਦੇ ਕਿ ਸਾਨੂੰ ਇੱਕ ਸੀਨ ਫੇਵਰੇਟ ਲੱਗਾ ਕਿਉਂਕਿ ਸਾਰੀ ਫਿਲਮ ਸਾਡੇ ਅੱਖਾਂ ਦੇ ਮੂਹਰੇ ਬਣੀ ਹੈ ਤੇ ਸਾਡੇ ਲਈ ਤਾਂ ਇੱਕ ਇੱਕ ਸੀਨ ਬੜਾ ਮੈਮੋਰੇਬਲ ਹੈ, ਬਹੁਤ ਯਾਦਗਾਰ ਹੈ। ਤੇ ਜਦੋਂ ਉਹਨਾਂ ਦੀ ਮਿਹਨਤ ਵੇਖੀ, ਉਹਨਾਂ ਦਾ ਉਹਨਾਂ ਨੇ ਜੋ ਉਤਸ਼ਾਹ ਦਿਖਾਇਆ, ਜੋ ਆਪਣਾ ਉਹਨਾਂ ਨੇ ਆਪਣਾ ਕੱਢ ਕੇ ਵਿਖਾਈ ਕਿ ਕੀ ਚੀਜ਼ ਹੈਗੀ ਹੈ ਬਾਹਰ, ਹੈ ਨਾ, ਆਪਣੇ ਕਰੈਕਟਰ ਦੇ ਥਰੂ, ਤੇ ਉਹ ਬਹੁਤ ਹੀ ਵਧੀਆ ਲੱਗ ਰਿਹਾ।
ਅੱਛਾ, ਜਿੱਥੇ ਸ਼ੂਟ ਹੋਈ ਨਾ ਫਿਲਮ, ਉਸ ਜਗ੍ਹਾ ਦੇ ਉੱਤੇ, ਉਸ ਲੋਕੇਸ਼ਨ ਦੇ ਉੱਤੇ ਅਸੀਂ ਕੁਝ ਘੰਟੇ ਬਿਤਾ ਕੇ ਆਏ ਤੇ ਬਹੁਤ ਸੋਹਣਾ ਲੱਗਿਆ। ਤੁਸੀਂ ਕਾਫੀ ਦਿਨ ਰਹੇ ਹੋਵੋਗੇ, ਕਿੱਦਾਂ ਦਾ ਫੀਲ ਹੁੰਦਾ ਸੀ ਉੱਥੇ ਤੇ ਮਨ ਕਰਦਾ ਸੀ ਵੀ ਵਾਕਈ ਫੋਨ ਫਾਨ ਛੱਡ ਕੇ ਥੋੜਾ ਟਾਈਮ ਇੱਥੇ ਹੀ ਬਿਤਾਈਏ?
ਮੈਂ ਸੱਚੀ ਦੱਸਾਂ, ਮੈਂ ਆਪਣਾ ਫੋਨ ਛੱਡ ਹੀ ਦਿੱਤਾ ਸੀ ਉੱਥੇ, ਕਿਉਂਕਿ ਸਾਨੂੰ ਫੋਨ ਅੰਦਰ ਲੈ ਕੇ ਜਾਣੇ ਅਲਾਊਡ ਨਹੀਂ ਸੀਗੇ ਤੇ ਫਿਰ ਅਸੀਂ ਫੋਨ ਬਾਹਰ ਹੁੰਦੇ ਸੀਗੇ, ਅਸੀਂ ਗੱਲਾਂ ਮਾਰਨੀਆਂ। ਉਹ ਮੈਂ ਕਹਿੰਦੀ ਹਾਂ ਉਸ ਜਗ੍ਹਾ ਨਾਲ ਬਹੁਤ ਅਟੈਚਮੈਂਟ ਹੋ ਗਈ ਸੀ ਸਾਡੀ। ਤੇ ਜਦੋਂ ਲਾਸਟ ਡੇ ਸੀਗਾ ਤਾਂ ਬਹੁਤ ਮਨ ਵੀ ਭਰਿਆ ਸੀਗਾ ਤੇ ਭਈ ਇੱਕ ਖੁਸ਼ੀ ਵੀ ਸੀਗੀ ਕਿ ਹੁਣ ਖਤਮ ਹੋ ਗਿਆ, ਹੁਣ ਆਪਣੇ ਆਪ ਨੂੰ ਸਕਰੀਨ ਤੇ ਦੇਖਣਾ।
ਤੁਸੀਂ ਵੀ ਛੱਡਦੇ ਹੀ?
ਹਾਂਜੀ ਬਿਲਕੁਲ, ਅਸੀਂ ਤਾਂ ਫੋਨ ਭੁੱਲ ਹੀ ਗਏ ਸੀ ਸੈੱਟ ਤੇ ਜਾ ਕੇ। ਇੰਨਾ ਕੁਝ ਸਿੱਖਣ ਨੂੰ ਮਿਲਦਾ ਸੀ, ਫੋਨ ਯਾਦ ਹੀ ਨਹੀਂ ਰਹਿੰਦਾ ਸੀ ਵੀ ਫੋਨ ਵੀ ਯੂਜ਼ ਕਰਨੇ ਆ, ਕਿਉਂਕਿ ਬਾਹਰ ਨਿਕਲ ਕੇ ਹੀ ਸਿੱਖਣ ਨੂੰ ਮਿਲਦਾ, ਫੋਨ ਦੇ ਵਿੱਚ ਤਾਂ ਇੰਨਾ ਨਹੀਂ ਆਪਾਂ ਸਿੱਖ ਸਕਦੇ।
ਤੇ ਬਹੁਤ ਵਧੀਆ ਲੱਗਿਆ।
ਅੱਛਾ, ਫਿਲਮਸ ਦੇ ਨਾਲ ਜੁੜੀ ਹੋਈ ਹੀ ਫੈਮਿਲੀ ਹੈ ਤੁਹਾਡੀ, ਬਟ ਸਟਿਲ ਸੈੱਟ ਤੇ ਜਾ ਕੇ ਨਵਾਂ ਕੀ ਸਿੱਖਿਆ?
ਅ, ਨਵਾਂ ਅ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਸਭ ਨਾਲ ਜੁੜ ਕੇ ਬਹਿਣਾ, ਗੱਲਾਂ ਕਰਨੀਆਂ, ਇੱਕ ਕਿਸੇ ਨੂੰ ਮਿਲਣ ਦਾ ਤਰੀਕਾ, ਕਿਉਂਕਿ ਜਦੋਂ ਗਿੱਪੀ ਭਾਜੀ ਹੋਰੀ ਸੈੱਟ ਤੇ ਆਉਂਦੇ ਸੀ, ਸਭ ਨੂੰ ਪ੍ਰੋਪਰ ਗ੍ਰੀਟ ਕਰਦੇ ਸੀਗੇ, ਬਹੁਤ ਚੰਗਾ ਲੱਗਦਾ ਸੀਗਾ ਤੇ ਬਹੁਤ ਚੰਗਾ ਸੁਭਾਅ ਸੀ ਸਭ ਦਾ ਤੇ ਬਹੁਤ ਕੁਝ ਨਵਾਂ ਸਿੱਖਣ ਨੂੰ।
ਉਹਨਾਂ ਨੇ ਉਹਨਾਂ ਨੇ ਤਾਂ ਕਦੇ ਇਹ ਫੀਲ ਨਹੀਂ ਹੋਣ ਦਿੱਤਾ ਕਿ ਅਸੀਂ ਸਟਾਰ ਆ, ਨਾ ਨਿਮਰਤ ਮੈਮ ਨੇ, ਨਾ ਘੁੱਗੀ ਭਾਜੀ ਨੇ, ਨਾ ਗਿੱਪੀ ਭਾਜੀ ਨੇ, ਬਿਲਕੁਲ ਵੀ ਨਹੀਂ। ਬਹੁਤ ਮਤਲਬ ਫਰੈਂਡਲੀ ਹੁੰਦੇ ਸੀਗੇ, ਬਹੁਤ ਜ਼ਿਆਦਾ।
ਬਹੁਤ ਵਧੀਆ ਨੇਚਰ ਸੀ ਗਿੱਪੀ ਭਾਜੀ ਦਾ, ਨਿਮਰਤ ਮੈਮ ਦਾ, ਘੁੱਗੀ ਭਾਜੀ ਦਾ ਵੀ, ਤੇ ਉਹਨਾਂ ਨੇ ਸਾਨੂੰ ਕਦੇ ਐਵੇਂ ਝਿੜਕਿਆ ਵੀ ਨਹੀਂ, ਡਾਂਟਿਆ ਵੀ ਨਹੀਂ, ਇੰਨਾ ਵਧੀਆ ਤਰੀਕੇ ਨਾਲ ਟਰੀਟ ਕੀਤਾ। ਬਹੁਤ ਵਧੀਆ ਸੁਭਾਅ ਉਹਨਾਂ ਦਾ ਤੇ ਸਾਨੂੰ ਬਹੁਤ ਸਿਖਾਇਆ ਵੀ ਬਹੁਤ ਕੁਛ ਆ ਉਹਨਾਂ ਨੇ।
ਬਸ ਇਹੀ ਕਹਿਣਾ ਚਾਹਾਂਗੇ, ਆਪਣੇ ਪਰਿਵਾਰ ਨਾਲ ਜਾ ਕੇ ਮੂਵੀ ਨੂੰ ਦੇਖੋ ਤੇ ਉਹਨਾਂ ਨੂੰ ਦੱਸੋ ਆਪਣੇ ਇਤਿਹਾਸ ਬਾਰੇ।
ਮੈਂ ਕਹਾਂਗੀ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਕਿਉਂਕਿ ਬੱਚਿਆਂ ਨੂੰ ਆਪਣਾ ਕਲਚਰ ਪਤਾ ਹੋਏਗਾ, ਆਪਣਾ ਸਿੱਖ ਇਤਿਹਾਸ ਪਤਾ ਹੋਏਗਾ ਤੇ ਸਾਡੇ ਲਈ ਹੀ ਵਧੀਆ ਉਹ ਚੀਜ਼।
Thank you so much, thank all the very best ਜੀ। Thank you, thank you.